ਕਿਹੜਾ ਪਿੰਡ ਆ?
ਡੇਰਾ ਖਾਨਾ ਸਰ।
ਇਹ ਮਰੂਤਾ ਕਦੋਂ ਦਾ ਬਣਾਇਆ?
ਇਹਨੂੰ ਹੁਣ ਚਲੋ ਜੇ ਤਿੰਨ ਚਾਰ ਸਾਲ ਲਏ ਨੂੰ, ਹੁਣ ਵੀ ਲਿਆ ਜੀ।
ਕਿੰਨੇ ਦਾ ਲਿਆ ਹੈ?
ਲਿਆ ਜੀ ਤੀਹ ਹਜ਼ਾਰ ਦਾ ਚੱਲਦਾ।
ਤੀਹ ਹਜ਼ਾਰ ਦਾ। ਦੇਖੋ, ਨਾ ਇਹਦੀ ਬ੍ਰੇਕ ਲੱਗਣੀ ਹੈ ਤੇ ਨਾ ਇਹਦੀ ਰੇਸ ਹੋਣੀ ਹੈ।
ਹਾਂਜੀ।
ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰ ਵੱਲੋਂ ਇਹ ਚਿੱਠੀਆਂ ਆ ਚੁੱਕੀਆਂ ਨੇ ਵੀ ਜਿਹੜੇ ਜਗਾੜੂ ਰੇੜੇ, ਇਹਨਾਂ ਨੂੰ ਬੰਦ ਕਰ ਦਿੱਤਾ ਜਾਵੇ। ਇਹਨੂੰ ਆਪਣੇ ਤਰੀਕੇ ਨਾਲ ਇਹਨੂੰ ਵੇਚ ਕੇ ਕਿਸੇ ਕੋ ਕਬਾੜੀਏ ਕੋਲ, ਦੂਜਾ ਤੀਜਾ ਕਰਕੇ ਆਪਣਾ ਕੋਈ ਵਹੀਕਲ ਲਓ ਜਿਹਦਾ ਟਰਾਂਸ ਮਤਲਬ ਆਰਸੀ ਬਣੀ ਹੋਏ, ਤੁਹਾਡੇ ਕੋਲ ਲਾਇਸੈਂਸ ਹੋਏ। ਕੋਈ ਹਾਦਸਾ ਹੋ ਜਾਂਦਾ ਤੇ ਤੁਹਾਡਾ ਤੇ ਤੁਹਾਡੇ ਪਰਿਵਾਰ ਦਾ ਕੋਈ ਬਚਾਅ ਨਹੀਂਗਾ, ਔਰ ਅੱਗੋਂ ਜਿੰਨੇ ਵੱਜਣਾ ਤੇ ਲੋਹੇ 'ਚ ਵੱਜਣਾ, ਉਹਦਾ ਤੇ ਬਚਾਅ ਹੋਣਾ ਹੀ ਨਹੀਂਗਾ ਨਾ ਕਿਸੇ ਕੀਮਤ ਤੇ ਵੀ। ਇਹ ਸਾਰਾ ਸਖਤ ਲੋਹਾ ਲੱਗਾ ਤੇ ਕਿਸੇ ਦਾ ਬਚਾਅ ਨਹੀਂਗਾ ਹੋਣਾ। ਉਹ ਮੇਰੀ ਅਪੀਲ ਹੈ ਤੁਹਾਡੇ ਤੁਹਾਨੂੰ ਵੀ ਮੈਂ ਕਰਦਾ ਤੇ ਆਮ ਜਿਹੜੇ ਹੈਗੇ ਨੇ, ਇਹਨਾਂ ਨੇ ਜਿਨ੍ਹਾਂ ਨੇ ਇਹ ਜਗਾੜੂ ਰੇੜੇ ਬਣਾਏ ਨੇ, ਮਰੂਤੇ ਬਣਾਏ ਨੇ, ਮੇਰੀ ਅਪੀਲ ਹੈ ਵੀ ਇਹਨਾਂ ਨੂੰ ਬੰਦ।